ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਲਾਗੇ ਪਿੰਡ ਟੱਲੇਵਾਲ ਦਾ ਪੁਲ ਪੈ ਜਾਂਦਾ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਜਰਸੀ ਵਹਿੜ ਦੇਖ ਰਹੇ ਹੋ ਜੀ, ਤੋਕੜ ਵਹਿੜ ਹੈਗੀ, ਸਾਢੇ ਕੁ 3 ਮਹੀਨਿਆਂ ਦੀ ਸੂਈ ਹੋਈ ਆ। ਮੂੰਹ ਮੱਥਾ ਤੁਹਾਨੂੰ ਨੇੜ ਤੋਂ ਦਿਖਾ ਦਿੰਨਾ ਮੈਂ। ਪੂਰੀ ਚੰਗੀ ਸਨੱਖ ਪੁਣੇ ਦੇ ਵਿੱਚ ਸੋਹਣੀ ਵਹਿੜ ਹੈਗੀ। ਪਲੂਣ ਪਹਿਲਾ ਸੂਆ ਸੂਈ ਦੀ ਆ, ਦੂਜੇ ਸੂਏ ਨੂੰ ਇਹਦੇ ਟੀਕਾ ਅੱਜ ਆਪਾਂ ਭਰਾਇਆ ਗਾ। ਦੁੱਧ ਇਸ ਟਾਈਮ ਇਹ ਥੱਲੇ 7 ਲੀਟਰ ਆ। ਬੈਕ ਸਾਈਡ ਤੋਂ ਮੈਂ ਲੇਵਾ ਦਿਖਾਣਾ। ਥਣ ਤੁਹਾਨੂੰ ਮੈਂ ਥਣ ਵੀ ਨੇੜ ਤੋਂ ਦਿਖਾਣਾ। ਬਹੁਤ ਸੋਹਣਾ ਮੁੱਠੀ ਵਾਲਾ ਥਣ, ਵਿੱਥੀ ਤੇ ਗੈਪ ਤੇ ਸੋਹਣੇ ਚਾਰੇ ਥਣ ਲੱਗੇ ਹੋਏ ਹੈਗੇ। 7 ਲੀਟਰ ਦੁੱਧ ਕੰਡੇ ਵਾਲਾ ਰੈਡੀ ਆ, ਤਿਆਰ ਆ। ਹੋ ਸਕਦਾ ਕਰਮਾਂ ਵਾਲੀ ਕਿਲੋ 2 ਕਿਲੋ ਹੋਰ ਵੀ ਵੱਧ ਜਾਏ। ਆਪਣੇ ਕੋਲ ਇਹ ਅੱਜ ਹੀ ਆਈ ਹੈਗੀ। ਮੁੱਲ ਸਿਰਫ ਇਹਦਾ 25,000 ਰੁਪਈਆ। ਉਸ ਤੋਂ ਬਾਅਦ ਆਪਾਂ 2 ਨੰਬਰ ਤੇ ਵਹਿੜ ਦਿਖਾਉਣੀ ਆ ਤੁਹਾਨੂੰ। ਜਰਸੀ ਦਾ ਮੁੱਲ 25,000 ਆ। ਪੂਰੀ ਖੂਬਸੂਰਤ, ਬਿਨਾਂ ਨਿਆਣੇ ਤੋਂ ਚਵਾਈ ਕਰਦੇ ਆ ਆਪਾਂ। 2 ਨੰਬਰ ਤੇ ਆਪਾਂ ਡੱਬੀ ਵਹਿੜ ਦਿਖਾਉਂਦੇ ਆ ਤੁਹਾਨੂੰ। ਆਹ 2 ਨੰਬਰ ਡੱਬੀ ਵਹਿੜ, ਪੂਰੇ ਚੰਗੇ ਕੱਦ ਕਾਠ ਵਾਲੀ ਸੋਹਣੀ ਵਹਿੜ ਆ। 3 ਕੁ ਮਹੀਨਿਆਂ ਦੀ ਸੂਈ ਹੋਈ ਆ। ਥਣ ਤੁਹਾਨੂੰ ਮੈਂ ਨੇੜ ਤੋਂ ਦਿਖਾਣਾ। ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਵੇ ਆ ਮੁੱਠੀ ਵਾਲੇ। ਲੇਵਾ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾਣਾ। ਸਾਢੇ 3 ਮਹੀਨਿਆਂ ਦੀ ਸੂਈ ਦੀ ਆ। ਇਸ ਟਾਈਮ ਇਹਦੇ ਥੱਲੇ 11 ਲੀਟਰ ਦੁੱਧ ਕੰਡੇ ਵਾਲਾ ਰੈਡੀ ਆ, ਤਿਆਰ ਆ। ਮੁੱਲ ਸਿਰਫ ਇਹਦਾ 30,000 ਰੁਪਈਆ। ਥਣਾਂ ਦਾ ਸਾਈਜ਼ ਫੇਰ ਨੇੜ ਤੋਂ ਦਿਖਾ ਦਿੰਦਾ ਮੈਂ। ਇਹ ਪਲੂਣ ਸੂਈ ਹੋਈ ਹੈਗੀ। ਦੂਜੇ ਸੂਏ ਨੂੰ ਟੀਕਾ ਭਰੇ ਨੂੰ ਤਕਰੀਬਨ ਇਹਨੂੰ 25 ਦਿਨ ਹੋ ਚੁੱਕੇ ਆ, 25 ਤੋਂ 26 ਦਿਨ ਹੋ ਚੁੱਕੇ ਹੈਗੇ। ਬੈਕ ਸਾਈਡ ਤੋਂ ਮੈਂ ਫੇਰ ਦਿਖਾਣਾ। 11 ਲੀਟਰ ਦੁੱਧ ਖੁੱਲ੍ਹਾ ਡੁੱਲ੍ਹਾ ਗਾ, ਬਾਹਰ ਹੋ ਸਕਦਾ 11 ਲੀਟਰ ਤੋਂ। ਮੁੱਲ ਇਹਦਾ 30,000 ਰੁਪਈਆ। 3 ਨੰਬਰ ਤੇ ਆਪਾਂ ਤੁਹਾਨੂੰ ਇੱਕ ਆਹ ਵਹਿੜ ਕ੍ਰਾਸ ਦਿਖਾਉਣੀ ਆ, ਦੋਗਲੇ ਅੰਗ ਦੇ ਵਿੱਚ ਆ। ਤੀਜਾ ਸੂਆ ਇਹ ਸੂਈ ਹੋਈ ਆ। ਇਹਨੂੰ ਸੂਈ ਨੂੰ 5 ਮਹੀਨੇ ਹੋ ਗਏ। ਬੈਕ ਸਾਈਡ ਤੋਂ ਮੈਂ ਲੇਵਾ ਦਿਖਾਣਾ। 15 ਲੀਟਰ ਦੁੱਧ ਦੇ ਥੱਲੇ ਕੰਡੇ ਵਾਲਾ ਤਿਆਰ ਆ। ਥਣਾਂ ਦਾ ਸਾਈਜ਼ ਤੁਹਾਨੂੰ ਮੈਂ ਦੂਸਰੀ ਸਾਈਡ ਤੋਂ ਦਿਖਾਣਾ। ਬਹੁਤ ਸੋਹਣਾ ਗੁੱਲੇ ਵਾਲਾ ਮੋਟਾ ਥਣ ਲੱਗਿਆ ਦਾ ਹੈਗਾ। ਮੂੰਹ ਮੱਥਾ ਤੁਸੀਂ ਨੇੜ ਤੋਂ ਦੇਖ ਲਓ। ਬੈਕ ਸਾਈਡ ਤੋਂ ਇਹਦਾ ਅਡਰ ਦੇਖ ਲਓ, ਲੇਵਾ।
15 ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਰੈਡੀ ਆ, ਤਿਆਰ ਹੈਗਾ। ਇਹਦਾ ਮੂਹਰਲੇ ਥਣ ਦੇ ਵਿੱਚੋਂ ਦੁੱਧ ਥੋੜਾ ਜਿਹਾ ਘੱਟ ਹੈਗਾ। ਕਵੈਣੀ ਵਾਲਾ ਉਰਲਾ ਪਾਸਾ ਜਿਹੜਾ ਛੋਟਾ ਦਿਖਾਉਂਦੀ ਆ, ਪਸਮਾ 'ਚ ਕੋਈ ਫਰਕ ਨਹੀਂਗਾ, ਦੁੱਧ ਦੇ ਮਟਾਸ ਕੋਈ ਫਰਕ ਨਹੀਂਗਾ। ਪਰ ਬਾਈ ਕਹਿੰਦੇ ਜਮਾਂਦਰੂ ਆ ਵੀ ਦੁੱਧ ਦੇ ਥੱਲੇ ਮੂਹਰਲੇ ਥਣ ਚੋਂ ਘੱਟ ਆ। ਇਹਦਾ ਮੁੱਲ ਸਿਰਫ 28,000 ਰੁਪਿਆ। ਤਿੰਨੇ ਨਗਾਂ ਦੇ ਵਿੱਚੋਂ ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਹੋਵੇ, ਚਾਹੇ ਕਿਸੇ ਨੂੰ ਡੱਬੀ ਵਹਿੜ ਪਸੰਦ ਹੋਵੇ, ਚਾਹੇ ਕਿਸੇ ਨੂੰ ਜਰਸੀ ਵਹਿੜ ਪਸੰਦ ਹੋਵੇ, ਤਿੰਨੇ ਨਗਾਂ ਚੋਂ ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜਾਂ ਤੁਸੀਂ ਖਰੀਦ ਸਕਦੇ ਹੋ ਜੀ। ਜੇ ਆਪਾਂ ਨੂੰ ਜ਼ਰੂਰਤ ਨਹੀਂ, ਕਿਸੇ ਆਪਾਂ ਰਿਸ਼ਤੇਦਾਰ, ਕਿਸੇ ਆਂਢੀ ਗੁਆਂਢੀ ਨੂੰ ਵੀਡੀਓ ਗਾਹਾਂ ਸ਼ੇਅਰ ਕਰ ਦਿਆ ਕਰੋ, ਕਿਉਂਕਿ ਕਿਸੇ ਦਾ ਭਲਾ ਹੋ ਜਾਂਦਾ ਗਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ।